ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ punjab ਦੇ ਹੈਲਥ ਮਿਨਿਸਟਰ ਡਾਕਟਰ ਬਲਵੀਰ ਸਿੰਘ ਅੱਜ ਸੀਐਮਸੀ ਹਸਪੀਟਲ ਜਿਹੜੇ ਵਰਲਡ ਸਟ੍ਰੋਕ ਜਿਹੜਾ WHO ਨਾਲ ਕੰਪਰੋਮਾਈਜ਼ ਵਿਸ਼ੇਸ਼ ਤੌਰ ਤੇ ਅੱਜ ਪਹੁੰਚੇ ਆ ਸੀਐਮਸੀ ਲੁਧਿਆਣਾ ਹਸਪੀਟਲ ਦੇ ਵਿੱਚ। ਤਾਂ punjab ਦੇ ਹੈਲਥ ਮਿਨਿਸਟਰ ਡਾਕਟਰ ਬਲਵੀਰ ਸਿੰਘ ਖਾਸ punjab ਸਰਕਾਰ ਹਮੇਸ਼ਾ ਸਰ, ਕਿਸ ਤਰ੍ਹਾਂ ਅੱਜ ਪਹਿਲਾਂ punjab ਸਰਕਾਰ ਵੱਲੋਂ 50 ਪਹਿਲਾਂ ਐਸਐਸ ਦੇ ਵਾਸਤੇ ਲੋਕਾਂ ਦੀ ਸਿਹਤ ਨੂੰ ਐਕਸੀਡੈਂਟ ਬਚਾਉਣ, ਉਸ ਤੋਂ ਬਾਅਦ 58 ਐਂਬੂਲੈਂਸ ਕੀਤੀਆਂ, ਕਿਸ ਤਰ੍ਹਾਂ ਦੇ punjab ਸਰਕਾਰ ਦਾ ਇਹ ਉਪਰਾਲਾ?
ਦੇਖੋ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਲਗਾਤਾਰ ਜਿਹੜਾ punjab ਦਾ ਆਮ ਆਦਮੀ ਕਲੀਨਿਕ ਦਾ ਮਾਡਲ ਹੈ ਨਾ ਜੀ, ਇਹ ਸਾਰੀ ਦੁਨੀਆ ਦੇ ਵਿੱਚ ਹਿੱਟ ਹੋਇਆ, ਸੁਪਰ ਹਿੱਟ ਹੋਇਆ। ਦਿੱਲੀ ਦਾ ਮਾਡਲ ਸੀ ਟਰਾਈਡ ਐਂਡ ਟੈਸਟਡ ਉਹਨੂੰ, ਲੇਕਿਨ ਉਹਨਾਂ ਨੇ ਉੱਥੇ ਬੜੀਆਂ ਦਿੱਕਤਾਂ ਆ ਰਹੀਆਂ ਸੀਗੀਆਂ ਕੇਂਦਰ ਸਰਕਾਰ ਵੱਲੋਂ, ਐਲਜੀ ਵੱਲੋਂ। ਦਿੱਕਤਾਂ ਸਾਨੂੰ ਵੀ ਕਰ ਰਹੇ ਆ ਜੀ, ਬਟ ਸਾਡਾ ਉਹ ਬਹੁਤ ਅੱਛਾ ਚੱਲ ਰਿਹਾ ਹੈਗਾ। ਤੇ ਇਸ ਤੋਂ ਸਿਵਾਏ ਯੋਗਾ ਦਾ ਵੀ ਬਹੁਤ ਅੱਛਾ ਹੋਇਆ। ਹੁਣ ਤੁਸੀਂ ਕਿਹਾ 58 ਐਂਬੂਲੈਂਸਸ, ਕਿਉਂਕਿ ਜਿਹੜੀ ਇਹ ਵੀ ਉਹਦੇ ਨਾਲ ਰਿਲੇਟਡ ਅੱਜ ਵਾਲਾ ਪ੍ਰੋਗਰਾਮ ਵੀ, ਕਿ ਜਿਹੜਾ ਪੇਸ਼ੈਂਟ ਨੂੰ ਹੈਗੀ ਆ ਮੈਡੀਕਲ ਏਡ ਗੋਲਡਨ ਆਵਰ ਜਿਹਨੂੰ ਅਸੀਂ ਕਹਿੰਦੇ ਆ, ਪਹਿਲੇ ਘੰਟੇ 'ਚ ਮਿਲਣੀ ਚਾਹੀਦੀ ਹੈ, ਚਾਹੇ ਸਟ੍ਰੋਕ ਹੋਵੇ, ਬ੍ਰੇਨ ਸਟ੍ਰੋਕ ਹੋਵੇ, ਚਾਹੇ ਹਾਰਟ ਅਟੈਕ ਹੋਵੇ, ਐਕਸੀਡੈਂਟ ਹੋਵੇ, ਮਤਲਬ ਸਨੇਕ ਬਾਈਟ ਹੋਵੇ, ਜੋ ਵੀ ਜਿੰਨੀਆਂ ਵੀ ਮੈਡੀਕਲ ਐਮਰਜੈਂਸੀਜ਼ ਹੁੰਦੀਆਂ, ਸਰਜੀਕਲ ਐਮਰਜੈਂਸੀਜ਼ ਹੁੰਦੀਆਂ, ਉਹਨਾਂ ਦੇ ਵਿੱਚ ਟਾਈਮ is the sense, ਇਹ ਸਾਰੇ ਟਾਈਮ ਸੈਂਸਿਟਿਵ ਹੁੰਦੇ ਆ ਇਸ਼ੂਜ਼। ਤੇ ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਬੜੇ ਪਾਰਟਿਕੂਲਰ ਹੈ ਜੀ, ਪੈਸ਼ਨੇਟ ਹੈ, ਉਹ ਸਾਰਾ ਕਰ ਰਿਹਾ। ਸੜਕ ਸੁਰੱਖਿਆ ਫੋਰਸ ਨਾਲ ਉਹਦੇ ਜਿਹੜਾ ਹੈਗਾ ਲਿੰਕ ਕਰਕੇ ਐਂਬੂਲੈਂਸਸ ਔਰ ਉਹਦੇ ਨਾਲ ਲਿੰਕ ਕਰਕੇ ਸਾਰੇ ਹਸਪੀਟਲ ਜਿਹੜੇ ਸਾਡੇ ਕੋਲ ਹੈਗੇ ਆ, ਤਕਰੀਬਨ 495 ਹਸਪੀਟਲ ਸਾਡੇ ਇੰਪੈਨਲ ਹੋਏ ਆ, ਜਿਹੜੇ ਕਿ ਕੋਈ ਵੀ ਹੋਵੇ ਬੰਦਾ, punjab ਦਾ ਹੋਵੇ, ਬਾਹਰੋਂ ਹੋਵੇ, ਕਿਸੇ ਨੂੰ ਕੋਈ ਐਕਸੀਡੈਂਟ ਹੋ ਜਾਏ, ਉਹਦਾ ਇਮੀਡੀਏਟਲੀ ਜਿਹੜਾ ਇਲਾਜ ਆ ਨੀਅਰੈਸਟ ਹਸਪੀਟਲ, ਸਰਕਾਰੀ ਹੋਵੇ, ਪ੍ਰਾਈਵੇਟ ਹੋਵੇ, ਫ੍ਰੀ ਹੁੰਦਾ ਜੀ।
ਸਰ, ਕਿਸ ਤਰ੍ਹਾਂ ਡੇਂਗੂ ਦਾ, ਕਿਸ ਤਰ੍ਹਾਂ ਡੇਂਗੂ ਦੇ ਕਾਫੀ ਕੇਸ ਆ ਗਿਆ, ਤਾਂ ਕਿਸ ਤਰ੍ਹਾਂ ਇੰਤਜ਼ਾਮ ਲੁਧਿਆਣਾ ਕਾ ਸਿਵਲ ਹਸਪਤਾਲ ਦੇ ਕਾਫੀ?
ਮੈਂ ਉਹ ਸਾਰਾ ਅੱਜ ਜਿਹੜੀ ਤੁਹਾਡੇ ਸਾਰੇ ਡਿਪਾਰਟਮੈਂਟਸ ਦੀ ਕੰਬਾਈਨਡ ਮੀਟਿੰਗ ਕੀਤੀ ਹੈ ਜੀ, ਜਿਹਦੇ ਵਿੱਚ ਡਿਪਟੀ ਕਮਿਸ਼ਨਰ ਲੋਕਲ ਕਮੇਟੀ ਦੇ ਚੇਅਰਪਰਸਨ ਹੈਗੇ ਆ, ਉਹ ਸਾਡੇ ਸਿਵਲ ਸਰਜਨ ਔਰ ਉਹਦੇ 'ਚ ਏਡੀਸੀ ਡਿਵੈਲਪਮੈਂਟ ਔਰ ਲੋਕਲ ਬੋਡੀਜ਼ ਤੋਂ ਤੁਹਾਡੇ commissioner municipal corporation, DDPO, district education officer, animal husbandry ਤੋਂ ਸਾਰੇ ਮਹਿਕਮੇ ਪ੍ਰੈਜ਼ੈਂਟ ਸੀਗੇ। ਉਹਨਾਂ ਦੀ ਆਪਸ ਕੋਆਰਡੀਨੇਸ਼ਨ ਆ। ਪਹਿਲਾਂ ਕੀ ਹੁੰਦਾ ਸੀਗਾ ਕਿ ਉਹਨਾਂ ਨੇ ਟੈਸਟ ਤਾਂ ਕਰ ਲਿਆ, ਪੋਜ਼ੀਟਿਵ ਆ ਗਿਆ, ਲੇਕਿਨ ਹੈਲਥ ਡਿਪਾਰਟਮੈਂਟ ਨੂੰ ਪਤਾ ਨਹੀਂ। ਹੈਲਥ ਡਿਪਾਰਟਮੈਂਟ ਨੇ ਟੈਸਟ ਕਰ ਲਿਆ, ਡੇਂਗੂ ਦੇ ਉੱਥੇ ਲਾਰਵਾ ਹੈਗਾ, ਉਹਨਾਂ ਦੇ ਫਿਊਮੀਗੇਸ਼ਨ ਕਰਨੀ ਹੈ ਲੋਕਲ ਬਾਡੀਜ਼ ਨੇ, ਉਹਨਾਂ ਨੂੰ ਨਹੀਂ ਪਤਾ। ਉਹਨਾਂ ਦੀ ਆਪਸ 'ਚ ਇਕੱਠੇ ਕਰਕੇ ਉਹਨਾਂ ਨੂੰ, ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦਿੱਲੀ ਤੋਂ ਚੰਡੀਗੜ੍ਹ ਤੋਂ ਸ਼ੁਰੂਆਤ ਕੀਤੀ ਸੀ। ਤੇ ਉਹਦੇ 'ਚ ਜਿਹੜਾ ਹੈਗਾ ਤੁਹਾਡੇ ਮਤਲਬ ਮਿਨਿਸਟਰ ਦੇ ਲੈਵਲ ਦੇ ਉੱਤੇ ਹੈਲਥ, ਜਿਹੜਾ ਹੈਲਥ ਡਿਪਾਰਟਮੈਂਟ ਲੀਡ ਡਿਪਾਰਟਮੈਂਟ ਹੈ, ਉਹਦੇ ਨਾਲ ਜਿਹੜੇ ਮਿਨਿਸਟਰ ਹੈਗੇ ਆ ਲੋਕਲ ਬਾਡੀਜ਼ ਦੇ, ਰੂਰਲ ਡਿਵੈਲਪਮੈਂਟ ਪੰਚਾਇਤ ਦੇ ਔਰ ਐਨੀਮਲ ਹਸਬੈਂਡਰੀ ਦੇ, ਵਾਟਰ ਸਪਲਾਈ ਸੈਨੀਟੇਸ਼ਨ ਦੇ, ਉਹਨਾਂ ਸਾਰਿਆਂ ਦੀ ਕਮੇਟੀ ਬਣਾ ਕੇ ਫਿਰ ਸੈਕਟਰੀ ਲੈਵਲ ਦੇ ਉੱਤੇ ਸਟੇਟ ਵਿਜੀਲੈਂਸ ਸੈੱਲ ਬਣਾਇਆ, ਜਿਹਦੇ ਵਿੱਚ ਮਤਲਬ ਸਾਰੇ ਡਿਸਟ੍ਰਿਕਟ ਦੀ ਮੋਨੀਟਰਿੰਗ ਹੁੰਦੀ ਹੈ ਤੇ ਜਿਹੜੀ ਰੀਅਲ ਟਾਈਮ ਡਾਟਾ ਹੈ, ਜਿਹੜੀ ਗੂਗਲ ਸ਼ੀਟ ਬਣਾ ਕੇ ਤੁਹਾਡੇ ਡਿਪਟੀ ਕਮਿਸ਼ਨਰ ਨੇ ਅੱਛਾ ਇਨੀਸ਼ੀਏਟਿਵ ਲਿਆ, ਸਾਕਸ਼ੀ ਸਾਹਨੀ ਜੀ ਨੇ, ਉਹ ਸਾਰੇ ਡਿਪਾਰਟਮੈਂਟ ਆਪਣਾ ਸਾਰਾ ਡਾਟਾ ਉੱਥੇ ਪਾ ਰਿਹਾ ਔਰ ਰੀਅਲ ਟਾਈਮ ਜਿਹੜੀ ਇਨਫੋਰਮੇਸ਼ਨ ਸ਼ੇਅਰਿੰਗ ਹੋ ਰਹੀ ਹੈ।
ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬੀਬਾ ਹਰਸਿਮਰਤ ਕੌਰ ਬਾਦਲ ਨੇ ਇੱਕ ਆਈਸੀਡੀਐਸ ਜਿਹੜੀ ਸਕੀਮ ਦੇ ਉੱਤੇ ਇੱਕ ਵਿਜੀਲੈਂਸ ਤੇ ਸੀਬੀਆਈ ਦੀ ਜਾਂਚ ਦੀ ਗੱਲ ਆਖੀ ਹੈ, ਕਿਸ ਤਰ੍ਹਾਂ ਦੀ?
Thank you sir.
Thank you ਜੀ, thank you. ਦੇਖੋ, ਸਾਡਾ ਜਿਹੜਾ punjab ਹੈ ਨਾ ਜੀ, ਉਹਦੇ ਵਿੱਚ ਜਿਹੜਾ ਬੱਚਿਆਂ ਦੇ ਵਿੱਚ ਸਟੰਟਿੰਗ, ਵੇਸਟਿੰਗ, ਅੰਡਰਵੇਟ ਹੈ, ਸਭ ਤੋਂ ਜ਼ਿਆਦਾ ਵਧੀਆ ਪ੍ਰੋਗਰੈਸ ਹੈ ਪੂਰੇ ਦੇਸ਼ ਵਿੱਚ punjab ਨੇ ਕੀਤੀ ਹੈ। Punjab ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ। ਹਰਸਿਮਰਤ ਬਾਦਲ ਜੀ ਨੂੰ ਪਤਾ ਨਹੀਂ, ਉਹਨਾਂ ਦੀ ਸਰਕਾਰ ਬਹੁਤ ਦੇਰ ਰਹੀ ਹੈ ਇੱਥੋਂ। ਉਸ ਵੇਲੇ ਦਾ ਜਿਹੜਾ ਬੁਰਾ ਹਾਲ ਸੀਗਾ, ਸਾਰਾ ਅਸੀਂ ਠੀਕ ਕਰ ਰਹੇ ਹਾਂ। ਡਿਲੈਪੀਡੇਟਡ ਸਟਰਕਚਰ ਦਿੱਤਾ ਉਹਨਾਂ ਨੇ ਸਾਨੂੰ, ਇਨਫਰਾਸਟ੍ਰਕਚਰ ਆਫ ਹੈਲਥ।
ਸਰ, ਕਿਸ ਤਰ੍ਹਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਕਾਫੀ ਜਿਹੜੇ ਮਿਨਿਸਟਰਾਂ ਨੂੰ ਬਰਖਾਸਤ ਕਰਤਾ ਤੇ ਪਰਮਿੰਦਰ ਸਿੰਘ ਢੀਂਡਸਾ ਨੇ ਗੱਲ ਆਖੀ ਵੀ ਅਸੀਂ ਗੁਲਾਮ ਨਹੀਂ ਆ ਸ਼੍ਰੋਮਣੀ ਅਕਾਲੀ, ਕਿਸ ਤਰ੍ਹਾਂ ਦੇ ਬਿਲਕੁਲ ਬਿਖਰ ਗਈ ਹੈ ਕਿਸ ਤਰ੍ਹਾਂ punjab ਦਾ ਕਿਸ
ਦੇਖੋ, ਸ਼੍ਰੋਮਣੀ ਅਕਾਲੀ ਦਲ ਬਾਰੇ ਕੋਈ ਵੀ ਗੱਲ ਕਰਨੀ ਟਾਈਮ ਵੇਸਟ ਕਰਨ ਵਾਲੀ ਗੱਲ ਹੈ। ਦੇਖ ਲਓ, punjab ਦੇ ਵਿੱਚੋਂ ਬਿਖਰ ਰਹੇ ਕਿ ਸਾਰਾ, ਮੈਂ ਕਹਿੰਦਾ ਅਕਾਲੀ ਦਲ ਹੀ ਬਿਖਰ ਗਿਆ। ਇੰਨੀ ਵਧੀਆ ਪਾਰਟੀ ਸੀ ਜੀ ਇਹ, ਇੰਨਾ ਰਿਚ ਇਹਨਾਂ ਦਾ ਇਤਿਹਾਸ ਸੀਗਾ। ਇਹਨਾਂ ਨੇ ਆਜ਼ਾਦੀ ਦੀ ਲੜਾਈ ਤੋਂ ਲੈ ਕੇ ਇਹਨਾਂ ਨੇ ਗੁਰਦੁਆਰੇ ਦੇ ਰਿਫਾਰਮ ਤੱਕ ਬਹੁਤ ਅੱਛੇ ਕੰਮ ਕੀਤੇ ਸੀ। ਬਟ ਇਹ ਜਿਹੜੀ ਹੁਣ ਮੌਜੂਦਾ ਲੀਡਰਸ਼ਿਪ ਹੈ, ਇਹਨਾਂ ਨੇ ਬਹੁਤ, they have brought you see, ਮਤਲਬ ਉਹਨਾਂ ਨੇ ਸਿੱਖ ਕਮਿਊਨਿਟੀ ਵਾਸਤੇ ਵੀ, punjab ਵਾਸਤੇ ਵੀ, ਮਤਲਬ ਇਹਨਾਂ ਨੇ ਬਹੁਤ ਮਾੜਾ ਕਰ ਰਿਹਾ ਆਪਣੀ ਪਾਰਟੀ ਵਾਸਤੇ।
ਅੱਜ ਸੀਐਮਸੀ ਵਾਸਤੇ ਇੱਕ ਬੜਾ ਵਰਲਡ ਸਟ੍ਰੋਕ, WHO ਨਾਲ ਮਿਲ ਕੇ ਇੱਕ ਵਰਲਡ ਸਟ੍ਰੋਕ ਦਾ ਇੱਕ
ਕੋਲੈਬੋਰੇਟਿੰਗ ਸੈਂਟਰ ਬਣਿਆ ਜੀ। ਇਹ ਸੀਐਮਸੀ ਵਾਸਤੇ, punjab ਵਾਸਤੇ ਔਰ ਪੂਰੇ ਦੇਸ਼ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ। ਸੋ ਮੈਂ ਡਾਕਟਰ ਜੈਰਾਜ ਪਾਂਡਿਆ ਜੀ ਨੂੰ ਔਰ ਵਿਲੀਅਮ ਭੱਟੀ ਜੀ ਨੂੰ, ਇਹਨਾਂ ਦੀ ਸਾਰੀ ਜਿੰਨੀ ਵੀ ਹੈਗੀ ਆ ਔਰ ਜਿਹੜੇ ਸਾਡੇ ਨਾਲ ਜਿੰਨੇ ਸਾਡੇ ਐਨਜੀਓਜ਼ ਵੀ ਹੈਗੇ ਆ, ਮੈਡੀਟ੍ਰੋਨਿਕਸ, ਜਿਹੜੇ ਸਾਨੂੰ ਸਪੋਰਟ ਕਰ ਰਹੇ ਆ, ਉਹਨਾਂ ਦਾ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਇਹ ਜਿਹੜਾ ਹੈਗਾ, ਇਹ ਆਉਣ ਵਾਲੇ ਦਿਨਾਂ 'ਚ ਬੈਸਟ ਕੋਲੈਬੋਰੇਟਿੰਗ ਸੈਂਟਰ ਬਣੇਗਾ ਜੀ। ਅਸੀਂ punjab ਸਰਕਾਰ ਵੱਲੋਂ ਸਾਰੇ ਜਿਹੜਾ ਜ਼ਿਲ੍ਹਾ ਲੈਵਲ ਦੇ ਉੱਤੇ ਵੀ ਜਿਹੜਾ ਹੱਬ ਸਾਡੀ ਪਹਿਲਾਂ ਹੋ ਜਾਏਗੀ, ਹੁਣ ਅਸੀਂ ਇਹਨੂੰ ਸਪੋਕ ਦੇ ਵਿੱਚ ਇਕੱਲੇ ਇਕੱਲੇ ਜ਼ਿਲ੍ਹੇ ਤੱਕ ਸਾਰੀਆਂ ਸਹੂਲਤਾਂ ਲੈ ਕੇ ਜਾਵਾਂਗੇ।
ਬਹੁਤ ਸ਼ੁਕਰੀਆ। ਸੋ ਇਹ ਸਨ punjab ਦੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ। ਅੱਜ ਤੁਹਾਨੂੰ ਦੱਸ ਦਈਏ, ਵਿਸ਼ੇਸ਼ ਤੌਰ ਤੇ ਅੱਜ ਲੁਧਿਆਣਾ ਦੇ ਸੀਐਮਸੀ ਹਸਪੀਟਲ ਦੇ ਵਿੱਚ ਜਿਹੜੀ ਵਰਲਡ WHO ਨਾਲ ਜਿਹੜੀ ਮਿਲ ਕੇ ਜਿਹੜੀ ਵਰਲਡ ਸਟ੍ਰੋਕ ਦੀ ਜਿਹੜੀ ਇੱਥੇ ਇੱਕ ਬਹੁਤ ਵੱਡਾ ਇੱਕ ਵਾਰਡ ਖੋਲ੍ਹਿਆ ਗਿਆ। ਤੁਹਾਨੂੰ ਦੱਸ ਦਈਏ ਕਿ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਡੇਂਗੂ ਦੇ ਉਪਚਾਰ ਵਾਸਤੇ, ਉਹਨਾਂ ਦੇ ਰੱਖ ਰਖਾਅ ਵਾਸਤੇ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਨੂੰ ਸਖਤ ਦਿਸ਼ਾ ਨਿਰਦੇਸ਼ ਵੀ ਜਾਰੀ ਕਰਨਗੇ ਤੇ ਉਸ ਦੇ ਆਉਣ ਵਾਲੇ ਜਿਹੜੇ ਡਾਕਟਰਾਂ ਨੂੰ ਉਸ ਡੇਂਗੂ ਨੂੰ ਨਿਪਟਣ ਵਾਸਤੇ ਸਿਵਲ ਹਸਪਤਾਲ ਦੇ ਪੂਰੇ ਇੰਤਜ਼ਾਮ ਵਾਸਤੇ ਵੀ ਗੱਲ ਆਖੀ ਗਈ ਹੈ। ਇਸ ਦੇ ਨਾਲ ਹੀ ਅਗਰ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਪਾਰਲੀਮੈਂਟ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਦੀ ਜਿਹੜੀ ਆਂਗਣਵਾੜੀ ਵਰਕਰਾਂ ਜਿਹੜੀ ਉਹ ਸੀਬੀਆਈ ਜਾਂਚ ਘੁਟਾਲੇ ਦੀ ਗੱਲ ਕੀਤੀ, ਕਿਤੇ ਨਾ ਕਿਤੇ ਗੱਲ ਆਖੀ ਕਿ ਵੀ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਇਸ ਸਾਰਿਆਂ ਬਾਰੇ ਕੋਈ ਜ਼ਿਆਦਾ ਨੌਲੇਜ ਨਹੀਂ। ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮੰਤਰੀਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਅਧਿਅਕਸ਼ ਸੁਖਬੀਰ ਸਿੰਘ ਬਾਦਲ ਵੱਲੋਂ ਬਰਖਾਸਤ ਕੀਤਾ ਗਿਆ, ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਨੇ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਹੁਣ ਸ਼੍ਰੋਮਣੀ ਅਕਾਲੀ ਦਲ punjab 'ਚ ਬਿਲਕੁਲ ਵਿਖਰ ਚੁੱਕੀ ਹੈ। ਤਾਂ ਬਹੁਤ ਵੱਡੀ ਇਹਨਾਂ ਦੀ ਇੱਕ ਇਤਿਹਾਸ ਸੀ, ਲੇਕਿਨ ਸ਼੍ਰੋਮਣੀ ਅਕਾਲੀ ਦਲ ਇਸ ਟਾਈਮ punjab 'ਚ ਬਿਲਕੁਲ ਬਿਖਰ ਚੁੱਕੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।